ਹਾਂਜੀ ਸੰਗਤ ਜੀ, ਸ਼੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਨੂੰ ਜਾਂਦਿਆਂ ਹੋਇਆਂ ਨਾ ਰਾਹ ਦੇ ਵਿੱਚ ਨਗਰਾਸੂ ਸ਼ਹਿਰ ਆਉਂਦਾ ਹੈ ਤੇ ਮੇਨ ਸੜਕ ਤੇ ਬਿਲਕੁਲ ਇਹ ਪਵਿੱਤਰ ਸਥਾਨ ਗੁਰਦੁਆਰਾ ਦਮਦਮਾ ਸਾਹਿਬ ਨਗਰਾਸੂ ਦੇ ਵਿੱਚ, ਜਿੱਥੇ ਹੇਮਕੁੰਟ ਸਾਹਿਬ ਜਾਣ ਵਾਲੀਆਂ ਸੰਗਤਾਂ ਰੁਕ ਕੇ ਜਾਂਦੀਆਂ ਨੇ। ਰਿਹਾਇਸ਼ ਦਾ ਪ੍ਰਬੰਧ ਹੈ, ਲੰਗਰ ਦਾ ਪ੍ਰਬੰਧ ਹੈ। ਸੰਤ ਬਾਬਾ ਬੇਅੰਤ ਸਿੰਘ ਜੀ ਲੰਗਰਾਂ ਵਾਲੇ, ਬੇਰ ਕਲਾਂ ਵਾਲੇ ਮਹਾਂਪੁਰਖਾਂ ਨੇ ਇਹ ਪਵਿੱਤਰ ਸਥਾਨ ਬਣਾਇਆ ਸੰਗਤਾਂ ਦੀ ਸਹੂਲਤ ਵਾਸਤੇ, ਕਿਉਂਕਿ ਲੰਬਾ ਸਫ਼ਰ ਹੈ, ਇਸ ਕਰਕੇ ਸੰਗਤ ਨੂੰ ਕਿਤੇ ਨਾ ਕਿਤੇ ਰੁਕਣਾ ਪੈਂਦਾ। ਸੋ ਸੰਗਤ ਦੀ ਸਹੂਲਤ ਵਾਸਤੇ ਇਹ ਪਵਿੱਤਰ ਸਥਾਨ ਨਗਰਾਸੂ ਸ਼ਹਿਰ ਦੇ ਸੜਕ ਦੇ ਉੱਤੇ ਹੀ ਬਣਿਆ ਹੋਇਆ। ਤਕਰੀਬਨ ਹਰ ਕੋਈ ਜੋ ਜਾਂਦਾ ਹੈ ਸ਼੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨਾਂ ਨੂੰ, ਇੱਥੇ ਰੁਕ ਕੇ ਹੀ ਜਾਂਦਾ ਹੈ। ਜਲ ਪਾਣੀ ਪ੍ਰਸ਼ਾਦਾ ਪਾਣੀ ਛਕ ਕੇ ਜਾਂਦਾ ਹੈ ਔਰ ਰਾਤ ਵੀ ਇੱਥੇ ਰਹਿ ਕੇ ਕਈ ਸੰਗਤਾਂ ਜਾਂਦੀਆਂ ਨੇ। ਬੜਾ ਪਵਿੱਤਰ ਸਥਾਨ ਹੈ ਔਰ ਸੇਵਾ ਵੀ ਬੜੀ ਪਿਆਰ ਨਾਲ ਕਰਦੇ ਨੇ ਮਹਾਂਪੁਰਖ। ਸੋ ਜੇ ਤੁਸੀਂ ਵੀ ਇੱਥੇ ਰੁਕੇ ਹੋ, ਜਰੂਰ ਕਮੈਂਟਾਂ 'ਚ ਦੱਸਿਓ ਤੇ ਜੇ ਨਹੀਂ, ਜਰੂਰ ਰੁਕ ਕੇ ਜਾਇਓ ਇੱਥੇ। ਧੰਨਵਾਦ ਜੀ।